ਇੱਕ ਗੱਲ ਮੈਂ ਤੈਨੂੰ ਦੱਸ ਦਿਆਂ Bhagwantmann, ਆ ਬੈਠਿਆ ਈ, ਆ ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀਂ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀਂ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ ਦੀਂ।
Bikram Majithia ਨੇ ਮੁੱਖ ਮੰਤਰੀ Bhagwantmann ਨੂੰ ਖੁੱਲ੍ਹਾ ਚੈਲੰਜ ਕੀਤਾ ਹੈ ਅਤੇ ਦਾਅਵਾ ਕੀਤਾ ਗਿਆ ਮਜੀਠੀਆ ਦੇ ਵੱਲੋਂ ਇੱਕ ਵੀਡੀਓ ਦੇ ਰਾਹੀਂ ਕਿ ਉਹਨਾਂ ਦੇ ਖਿਲਾਫ ਕੁਝ ਪਲਾਂਟ ਅਤੇ ਕੁਝ ਵੱਡੀ ਕਾਰਵਾਈ ਕਰਨ ਦੀ ਤਿਆਰੀ ਮਾਨ ਸਰਕਾਰ ਨੇ ਕਰ ਦਿੱਤੀ ਹੈ ਅਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਜਿਸ ਤੋਂ ਬਾਅਦ ਮਜੀਠੀਆ ਨੇ ਮੁੱਖ ਮੰਤਰੀ ਨੂੰ ਖੁੱਲ੍ਹਾ ਚੈਲੰਜ, ਖੁੱਲ੍ਹੀ ਚੁਣੌਤੀ ਦਿੱਤੀ ਹੈ ਕਿ ਜੇ ਕੁਝ ਵੀ ਤੁਸੀਂ ਕਰ ਸਕਦੇ ਹੋ ਤਾਂ ਕਰ ਲਓ, ਮੇਰੇ ਤੇ ਛੱਡੋ, ਮੇਰੇ ਬੱਚਿਆਂ ਦੇ ਉੱਤੇ ਵੀ ਪਰਚੇ ਦਰਜ ਕਰ ਦਿਓ, ਪਰ ਮੈਂ ਲੋਕਾਂ ਦੀ ਆਵਾਜ਼ ਚੁੱਕਣਾ ਬੰਦ ਨਹੀਂ ਕਰਾਂਗਾ। ਇਹ Bikram Majithia ਦੇ ਵੱਲੋਂ ਗੱਲਾਂ ਕਹੀਆਂ ਗਈਆਂ ਨੇ। ਤੁਹਾਨੂੰ ਮਜੀਠੀਆ ਦੀ ਉਹ ਗੱਲ ਵੀ ਸੁਣਾ ਦਿੰਦੇ ਹਾਂ ਜਿਸ ਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਾਏ ਨੇ ਕਿ ਮੇਰੇ ਉੱਤੇ ਕਾਰਵਾਈ ਦੀ ਤਿਆਰੀ ਹੈ ਅਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਇਹ ਤੁਹਾਡੇ ਸਾਹਮਣੇ ਆ ਜਾਏਗਾ ਕਿ ਮਜੀਠੀਆ ਦੇ ਘਰੋਂ ਆਹ ਚੀਜ਼ ਬਰਾਮਦ ਹੋ ਗਈ ਹੈ। ਤਾਂ ਮਜੀਠੀਆ ਨੇ ਇੱਥੇ ਜਿਹੜਾ ਟਵੀਟ ਕੀਤਾ ਹੈ, ਪੋਸਟ ਪਾਈ ਹੈ, ਉਹਨਾਂ ਲਿਖਿਆ ਕਿ ਸਰਕਾਰ ਦੀ ਬੁਖਲਾਹਟ, ਆ ਬੈਠਾ ਮਜੀਠੀਆ ਭਗਵੰਤ ਮਾਨਾ, ਜਿੱਥੇ ਮਰਜ਼ੀ ਆ ਜਾਈਂ ਮਾਨਾ, ਸਿੱਧਾ ਹੋ ਕੇ ਟੱਕਰਾਂਗੇ, ਲੋਕਾਂ ਦੇ ਮੁੱਦੇ ਚੁੱਕਣੋਂ ਪਿੱਛੇ ਨਹੀਂ ਹਟਣਾ, ਤੂੰ ਮੈਨੂੰ ਛੱਡ ਮੇਰੇ ਬੱਚਿਆਂ ਤੇ ਪਰਚਾ ਦੇ ਦੇਈਂ, ਜਿੱਥੋਂ ਜ਼ੋਰ ਲੱਗਦਾ ਲਾ ਲੈ, ਯਾਦ ਰੱਖੀਂ ਮਿੱਤਰਾ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾਂ ਕਢਾ ਦੇਊਂ। ਤਾਂ ਇਹ ਗੱਲਾਂ ਜਿਹੜੀਆਂ ਮਜੀਠੀਆ ਦੇ ਵੱਲੋਂ ਕਹੀਆਂ ਗਈਆਂ ਤੇ ਉਹਨਾਂ ਦੇ ਵੱਲੋਂ ਕੀ ਕੁਝ ਆਖਿਆ ਜਾ ਰਿਹਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬਾਰੇ, ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ, ਉਹਦੇ ਬਾਰੇ ਜ਼ਿਕਰ ਕੀਤਾ, ਮੇਰਾ ਨਾਂ ਲਏ ਤੇ ਇਹਦਾ ਬੀਪੀ ਕਾਫੀ ਹਿੱਲ ਜਾਂਦਾ। ਸਾਧ ਸੰਗਤ ਜੀ, ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ, ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ, ਬੜਾ ਰੌਲਾ ਪਾਇਆ ਸੀਗਾ ਡਰੱਗ ਦਾ, 2013 ਤੋਂ ਲੱਗੇ ਹੋਏ ਸੀ, 2013 ਤੋਂ ਅੱਜ 25 ਚੜ ਗਈ ਆ। 21 ਚ ਚੰਨੀ ਨੇ ਵੀ ਪਰਚਾ ਦਿੱਤਾ, ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ, ਕਿੰਨੇ ਏਡੀਜੀਪੀ ਬਦਲੇ, ਕੀ ਕੁਛ ਨਹੀਂ ਹੋਇਆ। ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆਇਆ। ਮਗਰ ਉਹ ਤੋਂ ਬਾਅਦ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ ਆਰੋਪ ਤੁਸੀਂ ਲਾ ਰਹੇ ਹੋ, there is no evidence। ਇਹ ਐਗਜ਼ੈਕਟ ਲਫ਼ਜ਼ ਸੀ ਆਨਰੇਬਲ ਹਾਈ ਕੋਰਟ ਕਿ there is no evidence, ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ 'ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ। ਮਗਰ ਸਰਕਾਰ, ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਤਾ, ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀਟ ਕਰ ਰਿਹਾ ਸੀਗਾ, ਇਹਨੂੰ ਫੇਰ ਮਿਰਚਾਂ ਲੜੀਆਂ, ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ, ਸਿੱਟ 4-5 ਬਦਲ ਲੀਆਂ, ਕੋਈ 10-15 ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ 'ਚ ਲਾਇਆ ਗਿਆ, 25-25, 30-30, 40-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕਿ ਇਹਦੀ ਜ਼ਮਾਨਤ ਕੈਂਸਲ ਕਰਾਓ। ਮਗਰ ਅੱਜ ਜਦ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜ਼ਿਸ਼ਾਂ ਰਚਣ ਡਏ ਆ ਕਿ ਕੋਈ ਨਵਾਂ ਕੇਸ ਬਣਾ ਦੇਣ। ਮਤਲਬ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕੇਸ 'ਚ ਕੱਖ ਨਹੀਂ ਲੱਭਿਆ, ਮਤਲਬ ਡਰੱਗ ਵਾਲਾ ਤਾਂ ਭੋਗ ਪੈ ਗਿਆ। ਨਹੀਂ ਤਾਂ ਜੇ ਇੰਨਾ ਐਵੀਡੈਂਸ ਹੈ, ਐਡਾ ਪ੍ਰੂਫ ਹੈ, 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋਣ ਨੂੰ। ਮੈਂ ਤਾਂ ਉਦਣ ਵੀ ਕਿਹਾ ਸੀਗਾ, ਮੈਂ ਆਈ ਵਾਰੀ ਸਿੱਟ ਕੋਲ ਜਾਂਦਾ ਔਰ ਕਹਿੰਦਾ ਤੁਹਾਡੇ ਕੋਲ ਐਵੀਡੈਂਸ ਹੈ, ਪੇਸ਼ ਕਰੋ ਭਾਈ। ਹਵਾਈ ਗੱਲਾਂ ਦਾ ਕੋਈ ਨਹੀਂ, ਇਹ ਇਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ। ਜੋ ਹਾਲ ਹੈ punjab ਦਾ ਹਰ ਪੱਖ ਤੋਂ, ਲਾਅ ਐਂਡ ਆਰਡਰ, ਡਰੱਗਸ, ਕੀ ਕੁਝ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਮਗਰ ਸਿਆਸਤ ਇਕੱਲੀ ਕਰਨੀ ਹੈ ਇਹਨਾਂ ਨੇ, ਇਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ, ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ। ਆਸ਼ੂ ਦਾ ਕੇਸ ਵੀ ਹੋਇਆ, ਸਾਰਿਆਂ ਨੇ ਵੇਖਿਆ, ਚਾਹੇ ਉਹ ਦੂਜੇ ਇੱਕ ਵਜ਼ੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ congress ਵੇਲੇ, ਉਹਨਾਂ ਦਾ ਕੇਸ ਵੀ ਸਭ ਖਾਰਿਜ ਹੋ ਗਏ। ਸੋ ਇਹ ਇੱਕ ਪੋਲੀਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ, ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ, ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ ਤੇ ਲੜਨ ਦੀ ਕੋਸ਼ਿਸ਼ ਕੀਤੀ, ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ kejriwal ਤੇ ਇਹਦੇ ਸਾਥੀਆਂ ਨੂੰ, ਫਿਰ 22 ਦੀ ਆਈ ਡਰਾਮਾ ਕੀਤਾ, ਹੁਣ ਇਹਨਾਂ ਨੂੰ ਹੈ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚਾ। ਇਸ ਲਈ ਮੇਰੇ ਵੀਰੋ ਪਹਿਲੀ ਵਧਾਈ, ਡਰੱਗ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ, ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ, ਲੱਭਦਾ ਕੁਛ ਨਹੀਂ। ਹੁਣ ਹੋਰ ਸੱਜੇ ਖੱਬਿਓਂ ਅੱਜ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ। ਭਾਈ ਸਰਚ ਕਰੋਗੇ ਕਿ ਕੁਛ ਪਲਾਂਟ ਕਰੋਗੇ, ਕੁਛ ਰੱਖਣ ਆਉਂਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਉਹ ਬਰਾਮਦੀ ਹੋ ਗਈ, ਬਰਾਮਦੀ ਹੋ ਗਈ, ਤੁਹਾਡਾ ਪਤਾ ਕੁਛ ਨਹੀਂ, ਬਕਲਾਹਟ ਹੈ ਨਾ। ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ Bhagwantmann, ਆ ਬੈਠਿਆ ਹੀ ਆ, ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀਂ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ ਦੀਂ। ਗੱਲ ਯਾਦ ਰੱਖੀਂ ਮਿੱਤਰਾ, ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਯਾਦ ਰੱਖਣਗੇ ਕਿ ਧੱਕੇਸ਼ਾਹੀ ਧੋਖੇ ਦੀ ਸਿਆਸਤ ਤੇਰੀ, ਉਹਨੂੰ ਕਿਵੇਂ ਲੋਕ punjab ਦੇ ਸਿੱਧੇ ਹੋ ਕੇ ਟੱਕਰੇ ਸੀ। ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ, ਇਹ ਮੇਰੇ ਤੇ ਵੀ ਆ ਔਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ। ਇੱਕ ਵਿਜੀਲੈਂਸ ਦੇ ਚੀਫ ਸਨ, ਉਹਨਾਂ ਨੂੰ ਬਦਲਿਆ, ਫਿਰ 1.5 ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ, ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਦੇ ਉਹ ਕਰੋ, ਕਹਿੰਦਾ ਨਾ, ਕੰਮ ਹੋਣਾ ਮੈਰਿਟ ਤੇ, ਉਹਨੂੰ ਵੀ ਬਦਲਤਾ, ਕਿਉਂਕਿ ਮੈਰਿਟ ਨਹੀਂ ਪਸੰਦ, ਸੱਚ ਨਹੀਂ ਪਸੰਦ, ਏਜੰਡਾ ਚਲਾਉਣਾ। ਔਰ ਏਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਏਜੰਡਾ ਚਲਾਉਣਗੇ, ਫਿਰ ਅਗਲੀ ਇਲੈਕਸ਼ਨ ਲੜਨਗੇ ਨਾ। ਇਹ ਲੜਾਈ ਲੜ ਲੈਣ, ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ। ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ ਹਿੱਕ ਦੇ ਜ਼ੋਰ ਤੇ, ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਵਜਾ ਕੇ ਲੜਾਈ ਲੜਾਂਗੇ। ਰੱਬ 'ਚ ਅਟੁੱਟ ਵਿਸ਼ਵਾਸ ਹੈ ਕਿ ਜਿੱਤ
ਤਾਂ ਇਹ ਬਿਆਨ ਹੈ ਜਿਹੜਾ Bikram Majithia ਨੇ ਆਪਣੇ ਫੇਸਬੁੱਕ ਪੇਜ ਤੇ ਸਾਂਝਾ ਕੀਤਾ ਹੈ ਤੇ CM ਮਾਨ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਾਏ ਨੇ ਕਿ ਮੇਰੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। ਤਾਂ ਇਸ ਸਾਜ਼ਿਸ਼ ਦਾ ਪਰਦਾਫਾਸ਼ ਮਜੀਠੀਆ ਦੇ ਮੁਤਾਬਕ ਮੈਂ ਪਹਿਲਾਂ ਹੀ ਕਰ ਦਿੱਤਾ ਹੈ ਕਿ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ ਤਾਂ ਮੇਰੇ ਖਿਲਾਫ ਕੁਝ ਨਹੀਂ ਕਰ ਸਕੇ, ਤਾਂ ਹੁਣ ਨਵੀਂ ਤਰਕੀਬ ਲਾ ਰਹੇ ਨੇ ਮੈਨੂੰ ਫਸਾਉਣ ਦੀ, ਇਹ ਮਜੀਠੀਆ ਦਾ ਦਾਅਵਾ ਹੈ। ਤਾਂ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।